ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਭਾਈ ਦਇਆ ਸਿੰਘ ਆਦਿਕ ਪੰਜ ਪਿਆਰੇ, ਹੋਰ ਪਿਆਰੇ ਸਿੰਘ ਇਹ ਪਿੰਡ ਘਨੌਲੇ ਨੂੰ ਲੰਘੇ, ਪਿੰਡ ਫਿੱਡੇ ਨੂੰ ਲੰਘੇ, ਰੋਪੜ ਪਹੁੰਚੇ। ਪਠਾਣਾ ਦੇ ਨਾਲ ਭੇੜ ਹੋਇਆ, ਪਠਾਣਾ ਨੂੰ ਮਿੱਟੀ ਵਿੱਚ ਮਿਲਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੰਜ਼ਲਾਂ ਮਾਰਦੇ ਹੋਏ ਤੁਰੇ ਜਾ ਰਹੇ ਨੇ। ਪਿੰਡ ਕੋਟਲੇ ਪਹੁੰਚੇ। ਕੋਟਲੇ ਤੋਂ ਮਹਾਰਾਜ ਲਖੀਮਪੁਰ ਲੰਘੇ ਨੇ, ਬ੍ਰਾਹਮਣ ਮਾਜਰਾ ਲੰਘੇ ਨੇ, ਬੂਰ ਮਾਜਰਾ, ਦੁੱਗਰੀ, ਤਾਲਾਪੁਰ ਦੀ ਉੱਚੀ ਟਿੱਬੀ ਲੰਘ ਕੇ ਚਮਕੌਰ ਦੇ ਬਾਗ ਗਏ। ਉਸ ਇਲਾਕੇ ਦੇ ਵਿੱਚ ਚਮਕੌਰ ਦੀ ਬੜੀ ਉੱਚੀ ਗੜ੍ਹੀ ਹੈ, ਜਿਹਨੂੰ ਸਰ ਕਰਨਾ ਬੜਾ ਔਖਾ ਹੈ, ਉਚਾਈ ਤੇ ਹੈ। 7 poh ਦੀ ਸ਼ਾਮ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਵਿੱਚ ਟਿਕੇ ਹੋਏ ਨੇ। ਚਿਹਰੇ ਦੇ ਉੱਤੇ ਮੁਸਕਰਾਹਟ ਆਈ ਤੇ ਭਾਈ ਦਇਆ ਸਿੰਘ ਪੁੱਛਦੇ ਨੇ, ਮਹਾਰਾਜ ਸਭ ਕੁਝ ਉੱਜੜ ਗਿਆ ਹੈ, ਹੱਸਦਾ ਵਸਦਾ ਆਨੰਦਪੁਰ ਨਹੀਂ ਰਿਹਾ, ਸਾਹਿਬਜ਼ਾਦੇ ਵਿਛੜ ਗਏ, ਤੁਹਾਡੇ ਮਹਿਲ ਮਾਤਾ ਸੁੰਦਰ ਕੌਰ ਸਾਹਿਬ ਕੌਰ ਵਿਛੜ ਗਏ, ਮਾਤਾ ਗੁਜਰੀ ਜੀ ਵਿਛੜ ਗਏ, ਤੇ ਚਿਹਰੇ ਤੇ ਮੁਸਕਰਾਹਟ ਕਿਸ ਗੱਲ ਦੀ? ਗੁਰਦੇਵ ਨੇ ਜਿਹੜਾ ਜਵਾਬ ਦਿੱਤਾ ਹੈ, ਪੰਜ ਵਕਤ ਦੇ ਨਮਾਜ਼ੀ ਅੱਲਾ ਯਾਰ ਖਾਨੇ ਗੰਜੇ ਸ਼ਹੀਦਾਂ ਵਿੱਚ ਲਿਖਿਆ ਹੈ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਯਹ ਵਹੀ ਹੈ, ਕਲ ਲੁਟ ਕੇ ਹੈ ਜਿਸ ਜਗਹ ਸੇ ਜਾਨਾ ਯਹ ਵਹੀ ਹੈ, ਜਿਸ ਜਾਂ ਪੇ ਹੈ ਬੱਚੋਂ ਕੋ ਕਟਾਨਾ ਯਹ ਵਹੀ ਹੈ, ਮੱਟੀ ਕਹਿ ਦੇਤੀ ਹੈ ਠਿਕਾਨਾ ਯਹ ਵਹੀ ਹੈ। ਕਹਿੰਦੇ ਭਾਈ ਦਇਆ ਸਿੰਘ, ਜਿਸ ਦਿਨ ਤੁਹਾਨੂੰ ਖੰਡੇ ਦੀ ਪੌਲ ਅੰਮ੍ਰਿਤ ਬਖਸ਼ਿਆ ਸੀ ਨਾ, ਉਹਦੇ ਬਦਲੇ ਸਿਰ ਲਿਆ।
ਤੇ ਜਦੋਂ ਮੈਂ ਤੁਹਾਡੇ ਕੋਲੋਂ ਅੰਮ੍ਰਿਤ ਮੰਗਿਆ, ਖੰਡੇ ਦੀ ਪੌਲ ਮੰਗੀ, ਤੁਸੀਂ ਸਵਾਲ ਕੀਤਾ ਸੀ, ਗੁਰਦੇਵ ਅਸੀਂ ਤੇ ਸਿਰ ਦੇ ਕੇ ਪੌਲ ਲਈ ਹੈ, ਤੁਸੀਂ ਕੀ ਦਿੰਦੇ ਹੋ? ਤੇ ਮੈਂ ਤੁਹਾਨੂੰ ਆਖਿਆ ਸੀ, ਤੁਸੀਂ ਇੱਕ ਸਿਰ ਦੇ ਕੇ ਪੌਲ ਲਈ ਹੈ, ਮੈਂ ਸਰਬੰਸ ਵਾਰ ਦਵਾਂਗਾ, ਸਾਰਾ ਪਰਿਵਾਰ ਧਰਮ ਤੋਂ ਵਾਰਾਂਗਾ। ਮੇਰੇ ਤੇ ਕਰਜ਼ਾ ਹੈ, ਕੱਲ 8 poh ਨੂੰ 2 ਕਿਸ਼ਤਾਂ ਉਸ ਕਰਜ਼ ਦੀਆਂ ਲਹਿਣੀਆਂ ਨੇ ਇਸ ਜਗ੍ਹਾ ਦੇ ਉੱਤੇ। ਤੇ ਜਦੋਂ ਕਿਸੇ ਕਰਜ਼ਈ ਨੂੰ ਪਤਾ ਹੋਵੇ ਨਾ ਉਹਦਾ ਕੁਝ ਕਰਜ਼ਾ ਲਹਿ ਜਾਣਾ ਹੈ, ਉਹਦੇ ਚਿਹਰੇ ਤੇ ਮੁਸਕਰਾਹਟ ਹੁੰਦੀ ਹੈ। ਕੱਲ ਅਜੀਤ ਸਿੰਘ ਜੁਝਾਰ ਸਿੰਘ ਦੇ ਰੂਪ ਵਿੱਚ 2 ਕਿਸ਼ਤਾਂ ਅਦਾ ਕਰਾਂਗਾ, ਧਰਮ ਦੇ ਉੱਤੋਂ ਆਪਣੇ ਫਰਜ਼ੰਦ ਵਾਰਾਂਗਾ ਇਸ ਗੜ੍ਹੀ ਦੇ ਵਿੱਚ। ਤੋ ਇਦਾਂ ਗਲੂਏ ਚੋਂ ਮਹਾਰਾਜ ਦੇ ਬੋਲ ਨਿਕਲੇ। 7 poh ਦੀ ਰਾਤ ਦਾ ਚਿੱਤਰ ਅੱਲਾ ਯਾਰ ਖਾਂ ਨੇ ਆਪਣੀ ਰਚਨਾ ਦੇ ਵਿੱਚ ਚਿੱਤਰਿਆ ਹੈ। ਉਹ ਲਿਖਦੇ ਨੇ, ਕੁਛ ਲੇਟ ਗਏ ਖਾਕ ਪੇ ਜ਼ੀਂ ਪੋਸ਼ ਵਿਛਾਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾਕਰ, ਗੋਬਿੰਦ ਵੀ ਸ਼ਾਬਾਸ਼ ਹੁਏ ਖੇਮੇ ਮੇਂ ਜਾਕਰ, ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾਕਰ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ। ਕਹਿੰਦੇ ਗੁਰਦੇਵ ਖੇਮੇ 'ਚ ਚਲੇ ਗਏ ਨੇ ਤੇ ਸਿੰਘ ਉੱਥੇ ਗੜ੍ਹੀ ਦੀ ਕੱਚੀ ਜ਼ਮੀਨ ਤੇ ਲੇਟੇ। ਜ਼ੀਂ ਪੋਸ਼ ਲਫ਼ਜ਼ ਵਰਤਿਆ ਹੈ। ਜ਼ੀਂ ਘੋੜੇ ਦੀ ਕਾਠੀ ਨੂੰ ਆਂਹਦੇ ਨੇ ਤੇ ਪੋਸ਼ ਉਸ ਬਸਤਰ ਨੂੰ ਆਂਹਦੇ ਨੇ ਜੋ ਘੋੜੇ ਦੀ ਪਿੱਠ ਤੇ ਵਿਛਾਈਦਾ ਹੈ। ਕਾਠੀ ਕੱਸਣ ਤੋਂ ਪਹਿਲਾਂ ਕਿਧਰੇ ਕਾਠੀ ਦੀ ਬੈਲਟ ਨਾਲ ਚੀਰਾ ਨਾ ਆ ਜਾਵੇ ਘੋੜੇ ਦੇ ਪੇਟ ਤੇ। ਉਹ ਜ਼ੀਨ ਕਿਸੇ ਨੇ ਸਿਰਹਾਣੇ ਰੱਖ ਲਈ ਕਾਠੀ, ਕਿਸੇ ਨੇ ਉਹ ਪੋਸ਼ ਉੱਤੇ ਲੈ ਲਿਆ, ਠੰਡ ਬੜੀ ਹੈ, ਜਾਂ ਕਿਸੇ ਨੇ ਨੀਚੇ ਵਿਛਾ ਲਿਆ ਹੈ। ਕੁਝ ਤਲਵਾਰ ਉਠਾ ਕੇ ਪਹਿਰਾ ਦੇ ਰਹੇ ਨੇ।
ਗੁਰੂ ਗੋਬਿੰਦ ਸਿੰਘ ਖੇਮੇ 'ਚ ਬੈਠੇ ਨੇ। ਆਮ ਬੰਦਾ ਸੋਚੇਗਾ ਥੱਕੇ ਟੁੱਟੇ ਨੇ, ਲੇਟ ਗਏ ਹੋਣਗੇ। ਕਹਿੰਦੇ ਨਹੀਂ, ਚੌਂਕੜਾ ਲਾਇਆ, ਆਪਣੇ ਨਿਰਗੁਣ ਸਰੂਪ ਅਕਾਲ ਪੁਰਖ ਦੀ ਯਾਦ ਵਿੱਚ ਸਿਰ ਝੁਕਾਇਆ ਹੈ ਤੇ ਗਲੂਏ ਚੋਂ ਲਾਮਾ ਨਹੀਂ ਦਿੱਤਾ ਵੀ ਮੇਰਾ ਘਰ ਉੱਜੜ ਗਿਆ ਹੈ। ਤੂੰ ਹੀ ਤੂੰ ਦੀ ਰਟ ਲਾਈ ਹੈ। ਅੱਲਾ ਯਾਰ ਖਾਂ ਕਹਿੰਦੇ ਨੇ, ਜਬ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੇਂ, ਖੇਮੇ ਸੇ ਨਿਕਲ ਆਏ ਹਜ਼ੂਰ ਹਵਾ ਮੇਂ। कदमों से टहलते थे मगर दिल था दुआ में, बोले ऐ खुदावंद खुश हूं तेरी रज़ा में। ਡੇਢ ਘੜੀ ਚੌਂਕੜਾ ਲਾਉਣ ਤੋਂ ਬਾਅਦ ਖੇਮੇ ਚੋਂ ਬਾਹਰ ਆਏ। ਪੋਲੇ ਪੋਲੇ ਕਦਮੀ ਟਹਿਲਦੇ ਨੇ ਗੜ੍ਹੀ ਦੇ ਵਿੱਚ ਵੀ ਕਿਧਰੇ ਮੇਰੇ ਚਰਨਾਂ ਦੇ ਖੜਾਕ ਨਾਲ ਸਿੰਘ ਨਾ ਉੱਠ ਪੈਣ। ਬੜੀ ਦੇਰੀ ਬਾਅਦ ਕਿਧਰੇ ਇਹਨਾਂ ਨੂੰ ਨੀਂਦ ਮਿਲੀ ਹੈ, ਸੌਣਾ ਮਿਲਿਆ ਹੈ। ਮਹਾਰਾਜ ਟਹਿਲਦੇ ਨੇ, ਅੰਦਰੋਂ ਪ੍ਰਭੂ। ਅੱਲਾ ਯਾਰ ਖਾਂ ਕਹਿੰਦੇ ਨੇ, ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋਕਰ, ਕਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋਕਰ। ਕੱਲ ਨੂੰ ਕਰਜ਼ ਲਾਹ ਕੇ ਤੁਰਾਂਗਾ ਇਥੋਂ। ਇਹਨਾਂ ਖਿਆਲਾਂ ਦੇ ਵਿੱਚ 7 poh ਦੀ ਰਾਤ ਲੰਘਦੀ ਜਾ ਰਹੀ ਹੈ। ਅਜੀਬ ਹਸਤੀ ਹੈ ਗੁਰੂ ਦੀ, ਕੋਈ ਦੁੱਖ ਸੁੱਖ ਦਾ ਅਸਰ ਨਹੀਂ। ਬਾਣੀ ਆਂਦੀ ਹੈ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਜਿਹੜਾ ਰੱਬ ਦੇ ਭਾਣੇ ਵਿੱਚ ਖੁਸ਼ੀ ਤੇ ਗਮੀ ਨੂੰ ਇੱਕ ਸਮਾਨ ਸਮਝਦਾ ਹੈ, ਉਹਨੂੰ ਜੀਵਨ ਮੁਕਤ ਆਖਿਆ ਜਾਂਦਾ। ਉਹ ਰੱਬ ਦਾ ਰੂਪ ਹੈ, ਕਿਉਂਕਿ ਰੱਬ ਦੇ ਰੂਪ ਤੇ, ਪ੍ਰਭੂ ਤੇ ਦੁੱਖ ਸੁੱਖ ਦਾ ਅਸਰ ਨਹੀਂ ਹੁੰਦਾ। ਬਾਕੀ ਤੁਸੀਂ ਦੁਨੀਆ ਤੇ ਜਿੰਨੇ ਵੀ ਮਹਾਪੁਰਸ਼, ਅਵਤਾਰ, ਪੈਗੰਬਰ ਵੇਖੋਗੇ, ਠੀਕ ਹੈ ਆਮ ਇਨਸਾਨ ਨਾਲੋਂ ਵੱਧ ਤਾਕਤਾਂ ਦੇ ਮਾਲਕ ਰਹੇ, ਪਰ ਦੁੱਖ ਸੁੱਖ ਦਾ ਅਸਰ ਉਹਨਾਂ ਤੇ ਹੋਇਆ ਹੈ। ਅੱਲਾ ਯਾਰ ਖਾਂ ਲਿਖਦੇ ਨੇ, जिन सिंहों ने कल मौत के साहिल था उतरना, कल सुबह था जिन खालसों ने जंग में मरना। बाली से शहीदों के हुआ जब है गुजरना, मुश्किल हुआ इस जां से कदम आगे को धरना।
ਕਹਿੰਦੇ ਸਿੰਘ ਜਿਹੜੇ ਲੇਟੇ ਹੋਏ ਨੇ ਇਹ ਮੌਤ ਦੇ ਕੰਢੇ ਨੇ, ਕਿਉਂਕਿ ਮੌਤ ਦਾ ਸਾਗਰ, ਦੁਸ਼ਮਣਾਂ ਦਾ ਘੇਰਾ ਇਰਦ ਗਿਰਦ ਹੈ ਚਮਕੌਰ ਦੀ ਗੜ੍ਹੀ ਦੇ। ਜਦੋਂ ਕਿਸੇ ਸਿੰਘ ਕੋਲੋਂ ਲੰਘੇ ਨਾ, ਕਿਸੇ ਦੇ ਸਿਰ ਹੇਠੋਂ ਕਾਠੀ ਖਿਸਕੀ ਹੈ ਉਹ ਟਿਕਾਈ, ਕਿਸੇ ਦੀ ਦਸਤਾਰ ਦਾ ਲੜ ਖੁੱਲਿਆ ਹੈ ਗੋਦ 'ਚ ਲੈ ਕੇ ਉਹ ਬੰਨਿਆ। ਅੱਲਾ ਯਾਰ ਖਾਂ ਕਹਿੰਦੇ ਏਦਾਂ ਪਿਆਰ ਕੀਤਾ ਸਿੰਘਾਂ ਨੂੰ ਜਿਵੇਂ ਮਾਂ ਬੱਚੇ ਨਾਲ ਤੇ ਕਰਦੀ ਹੈ। ਉਹ ਲਿਖਦੇ ਨੇ, ਚੂਮਾ ਕਭੀ ਹਲਕੂਮ ਦਹਨ ਚੂਮਨੇ ਬੈਠੇ, ਜਬ ਪਾਈਤੀ ਆਏ ਤੋ ਚਰਨ ਚੂਮਨੇ ਬੈਠੇ। ਕਿਸੇ ਦੇ ਸਿਰ ਵੱਲੋਂ ਲੰਘੇ ਤੇ ਮੱਥਾ ਚੁੰਮਿਆ, ਕਿਸੇ ਦੀ ਸਾਹ ਰਗ ਚੁੰਮ ਲਈ। ਹੈਰਾਨੀ ਇਸ ਗੱਲ ਦੀ, ਕਿਸੇ ਦੇ ਪੈਰਾਂ ਵੱਲੋਂ ਲੰਘੇ ਤੇ ਪੈਰ ਹੀ ਚੁੰਮ ਲਏ। ਦੁਨੀਆ ਤੇ ਮੁਰਸ਼ਿਦ ਹੋਏ ਨੇ, ਮੁਰੀਦ ਦਾ ਮੱਥਾ ਚੁੰਮ ਸਕਦੇ ਨੇ, ਸਾਹ ਰਗ ਚੁੰਮ ਸਕਦੇ ਨੇ, ਕੋਈ ਮੁਰਸ਼ਿਦ ਮੁਰੀਦ ਦੇ ਪੈਰ ਨਹੀਂ ਚੁੰਮਦਾ। ਸਾਧ ਕਦੇ ਵੀ ਚੇਲੇ ਦੇ ਪੈਰ ਨਹੀਂ ਚੁੰਮਦਾ, ਚੇਲੇ ਜ਼ਰੂਰ ਸਾਧੂ ਦੇ ਪੈਰ ਚੁੰਮਣਗੇ। ਪੁੱਛੋ ਮਹਾਰਾਜ ਕਾਹਦੇ ਲਈ ਮੱਥਾ ਚੁੰਮਦੇ ਹੋ, ਕਿਉਂ ਸਾਹ ਰਗ ਚੁੰਮੀ ਹੈ, ਕਿਉਂ ਚਰਨ ਚੁੰਮੇ ਨੇ? ਗੁਰਦੇਵ ਆਂਦੇ ਨੇ ਮੱਥਾ ਇਸ ਲਈ ਚੁੰਮਿਆ, ਕੱਲ ਨੂੰ ਇਹ ਖੋਪੜ ਧਰਮ ਲਈ ਕੁਰਬਾਨ ਹੋ ਜਾਵੇਗਾ। ਸਾਹ ਰਗ ਇਸ ਲਈ ਚੁੰਮੀ ਹੈ, ਕੱਲ ਨੂੰ ਇਹ ਗਲੂਆ ਮੁਬਾਰਕ ਧਰਮ ਲਈ ਕੱਟਿਆ ਜਾਵੇਗਾ। ਤੇ ਪੈਰ ਇਸ ਲਈ ਚੁੰਮੇ ਨੇ, ਇਹ ਕਦਮ ਕਦੇ ਵੀ ਮੇਰੇ ਸਿਧਾਂਤ ਦੇ ਵਿਪਰੀਤ ਨਹੀਂ ਚੱਲੇ, ਇਹ ਕਦਮ ਕਦੇ ਸਿੱਖੀ ਦੇ ਸਿਧਾਂਤ ਤੋਂ ਦੂਰ ਨਹੀਂ ਗਏ, ਮੇਰੇ ਹੁਕਮ ਦੇ ਵਿੱਚ ਰਹੇ ਨੇ। ਤੋ ਗੁਰਦੇਵ ਉੱਥੇ ਆਪਣੇ ਪਿਆਰਿਆਂ ਦੇ ਨਾਲ ਪਿਆਰ ਕਰਨ ਤੇ ਆਉਣ ਵਾਲੇ ਸਮੇਂ ਨੂੰ ਜ਼ਿਹਨ ਵਿੱਚ ਯਾਦ ਰੱਖਦੇ ਨੇ ਵੀ ਕੱਲ ਨੂੰ ਇਹਨਾਂ ਦੇ ਵਿੱਚੋਂ ਕੋਈ ਮੇਰੇ ਕੋਲ ਨਹੀਂ ਰਵੇਗਾ। ਇਸ ਪ੍ਰਕਾਰ ਦੇ ਨਾਲ 7 poh ਦੀ ਰਾਤ ਲੰਘਦੀ ਹੈ, ਅੱਜ ਦੀ ਰਾਤ ਲੰਘੀ। 8 poh ਦਾ ਦਿਨ ਚੜ੍ਹਿਆ ਹੈ, ਜਿਹੜਾ ਇਤਿਹਾਸ ਦੇ ਵਿੱਚ ਐਸੀਆਂ ਘਟਨਾਵਾਂ ਪੈਦਾ ਕਰੇਗਾ ਜੋ ਨਾ ਕਦੇ ਵਾਪਰੀਆਂ, ਨਾ ਕਦੇ ਆਉਣ ਵਾਲੇ ਸਮੇਂ ਵਿੱਚ ਵਾਪਰ ਹੀ ਸਕਦੀਆਂ ਨੇ। ਦੁਨੀਆ ਦਾ ਸਭ ਤੋਂ ਅਸਾਵਾਂ ਯੁੱਧ ਹੋਣਾ ਹੈ 8 poh ਨੂੰ।
ਔਰ ਫਿਰ ਗੁਰੂ ਗੋਬਿੰਦ ਸਿੰਘ ਨੇ ਸਾਰੀ ਰਾਤ ਉਡੀਕਿਆ ਫੌਜ ਨੂੰ। ਜਿਹੜੇ ਕਹਿੰਦੇ ਨਾ ਆਨੰਦਪੁਰ ਡਰਦਿਆਂ ਛੱਡਤਾ ਗੁਰੂ ਨੇ, ਨਹੀਂ, ਸਮਝੌਤਾ ਹੋਇਆ ਸੀ ਝਗੜਾ ਟਾਲਣ ਦੇ ਲਈ। ਜਿੱਤ ਹਾਰ ਤੋਂ ਲਹਿਦਾ ਫਕੀਰ ਦਾ ਫਰਜ਼ ਹੈ, ਜੇ ਤਿਆਗ ਕਰਨਾ ਪਵੇ, ਲਹੂ ਡੁੱਲਣੋਂ ਰਹਿ ਸਕੇ ਤੇ ਰਹਿਣਾ ਚਾਹੀਦਾ ਹੈ। ਕਸਮਾਂ ਖਾਧੀਆਂ ਸੀ ਜਰਨੈਲਾਂ ਨੇ, ਔਰੰਗਜ਼ੇਬ ਦੀ ਲਿਖਤੀ ਕਸਮ ਆਈ ਸੀ, ਬਾਈ ਧਾਰ ਦੇ ਰਾਜਿਆਂ ਗਊ ਦੀਆਂ ਕਸਮਾਂ ਉਠਾਈਆਂ ਸੀ ਵੀ ਆਨੰਦਪੁਰ ਛੱਡ ਦਿਓ, ਝਗੜਾ ਟਲਿਆ। ਇਹਨਾਂ ਫਿਰ ਧੋਖੇ ਨਾਲ ਹਮਲਾ ਕਰਤਾ। ਜੇ ਗੁਰਦੇਵ ਨੇ ਡਰ ਕੇ ਦੌੜਨਾ ਹੁੰਦਾ ਆਨੰਦਪੁਰੋਂ ਤਾਂ ਫਿਰ ਚਮਕੌਰ ਦੀ ਗੜ੍ਹੀ ਸਾਰੀ ਰਾਤ ਉਡੀਕਣ ਦੀ ਲੋੜ ਹੀ ਕੋਈ ਨਹੀਂ ਫੌਜ ਨੂੰ। 7 poh ਦੀਆਂ ਸ਼ਾਮਾਂ ਚਮਕੌਰ ਦੀ ਗੜ੍ਹੀ ਆ ਗਏ ਨੇ, ਗਾਂਹ ਮਾਲਵੇ ਨੂੰ ਤੁਰ ਪੈਂਦੇ। ਬਰਾੜ ਕੌਮ ਸਾਰੀ ਗੁਰਾਂ ਦੇ ਨਾਲ ਸੀ, ਉੱਥੋਂ ਤੱਕ ਇਹ ਪਹੁੰਚ ਹੀ ਨਹੀਂ ਸਨ ਸਕਦੇ ਮੁਗਲ। ਪਰ ਗੁਰੂ ਨੇ ਦੁਨੀਆ ਦਾ ਸਭ ਤੋਂ ਸਾਵਾਂ ਯੁੱਧ ਲੜ ਕੇ ਵਿਖਾਉਣਾ ਸੀ ਔਰੰਗਜ਼ੇਬ। ਇੱਕ ਬਾਦਸ਼ਾਹ ਦੀ ਤਾਕਤ ਹੈ ਫਕੀਰ ਨੂੰ ਘਰੋਂ ਬੇਘਰ ਕਰ ਦਿੰਦਾ ਹੈ, ਇੱਕ ਫਕੀਰ ਦੀ ਤਾਕਤ ਹੈ ਜਦੋਂ ਵਿਗੜ ਜਾਵੇ 10 ਲੱਖ ਫੌਜ ਵੀ ਮਿੱਟੀ 'ਚ ਮਿਲਾ ਦਿੰਦਾ ਹੈ। ਇਹਨੂੰ ਅਸਾਵਾਂ ਯੁੱਧ ਇਸ ਕਰਕੇ ਕਿਹਾ ਹੈ ਕਿਉਂਕਿ ਦੁਨੀਆ 'ਚ ਪ੍ਰਾਚੀਨ ਇਤਿਹਾਸ ਅੰਦਰ ਸਭ ਤੋਂ ਵੱਡੇ ਦੋ ਯੁੱਧ ਆਪਾਂ ਗਿਣਦੇ ਹਾਂ। ਇੱਕ ਹੈ ਸ਼੍ਰੀ ਰਾਮਚੰਦਰ ਮਹਾਰਾਜ ਦਾ ਰਾਵਣ ਦੇ ਨਾਲ, ਇੱਕ ਹੈ ਪਾਂਡਵਾਂ ਦਾ ਕੌਰਵਾਂ ਦੇ ਨਾਲ। ਪਰ ਉਹ ਅਸਾਵੇਂ ਯੁੱਧ ਨਹੀਂ ਸਨ। ਸ਼੍ਰੀ ਰਾਮਚੰਦਰ ਜੀ ਵੀ ਰਾਜੇ ਨੇ, ਰਾਵਣ ਵੀ ਰਾਜਾ ਹੈ, ਟੱਕਰ ਬਰਾਬਰ ਦੀ ਹੈ। ਠੀਕ ਹੈ, ਧਰਮ ਦੀ ਜਿੱਤ ਹੋਈ, ਸ਼੍ਰੀ ਰਾਮਚੰਦਰ ਜਿੱਤੇ, ਰਾਵਣ ਹਾਰ ਗਿਆ। ਜਦੋਂ ਦੁਰਯੋਧਨ ਯੁਧਿਸ਼ਠਰ ਨਾਲ ਲੜਦਾ ਹੈ, ਦੋਨੋਂ ਧਿਰ ਰਾਜੇ ਨੇ, ਪਾਂਡਵ ਤੇ ਕੌਰਵ। ਸ੍ਰੀ ਕ੍ਰਿਸ਼ਨ ਮਹਾਰਾਜ ਪਾਂਡਵਾਂ ਦੇ ਸਿਰ ਤੇ ਹੱਥ ਰੱਖਦੇ ਨੇ, ਉਹ ਜੰਗ ਜਿੱਤ ਗਏ। ਪਰ ਸੋਰਸਸ ਦੀ ਕਮੀ ਨਹੀਂ ਹੈ। ਦੋਨਾਂ ਧਿਰਾਂ ਵੱਲ ਬੜੇ ਬੜੇ ਗਾਂਡੀਵ ਰਾਜੇ ਆਏ, ਚੰਗੇ ਹਥਿਆਰ ਸਨ। ਚਮਕੌਰ ਦੀ ਗੜ੍ਹੀ ਦਾ ਯੁੱਧ ਅਸਾਵਾਂ ਇਸ ਲਈ ਹੈ, ਇੱਕ ਤਰਫ ਫਕੀਰ ਹੈ ਤੇ ਇੱਕ ਤਰਫ ਦਿੱਲੀ ਦਾ ਬਾਦਸ਼ਾਹ ਹੈ। ਔਰ ਜਦੋਂ ਕਾਊਂਟਿੰਗ ਵਿੱਚ ਪਈਏ ਤੇ ਗੁਰੂ ਗੋਬਿੰਦ ਸਿੰਘ ਆਪ ਜ਼ਫਰਨਾਮੇ 'ਚ ਲਿਖਦੇ ਨੇ, ਗੁਰ ਸਿੰਘ ਚੇਕਾਰੇ ਕੁਨਦ ਚਹਿਲ ਨਰ ਕਿ ਦਹਲਕ ਬਰਾਇਦ ਬਰੋ ਬੇਖਬਰ। ਕਹਿੰਦੇ ਔਰੰਗਜ਼ੇਬ, ਮੇਰੇ ਕੋਲ 40 ਭੁੱਖੇ ਸਿੰਘ ਤੇ ਤੇਰੇ ਕੋਲ 10 ਲੱਖ ਫੌਜ। ਅਸਾਵਾਂ ਯੁੱਧ ਹੋਣ ਲੱਗਾ ਹੈ, ਅਸਾਵੀਂ ਟੱਕਰ ਹੋਣ ਲੱਗੀ ਹੈ, ਕੋਈ ਮੁਕਾਬਲਾ ਨਹੀਂ ਸੋਰਸਿਸ ਦੇ ਵਿੱਚ। ਇੱਕ ਬੰਨੇ ਰਵਾਇਤੀ ਹਥਿਆਰ, ਤਲਵਾਰਾਂ, ਤੀਰਾਂ ਨਾਲ ਫੌਜ ਭਰੀ, ਕੁਝ ਰਾਈਫਲਾਂ ਵੀ ਨੇ ਗੁਰੂ ਕਿਆਂ ਦੇ ਕੋਲ, ਤੇ ਦੂਸਰੀ ਤਰਫ ਤੋਪਾਂ, ਚੰਗੀਆਂ ਰਫਲਾਂ, ਚੰਗੇ ਹਥਿਆਰ ਤੇ ਲੱਖਾਂ ਦੀ ਗਿਣਤੀ। ਤੋ ਇਦਾਂ 7 poh ਦੀ ਰਾਤ 8 poh ਦੇ ਅੰਮ੍ਰਿਤ ਵੇਲੇ ਤਾਈਂ ਚਮਕੌਰ ਦੀ ਗੜ੍ਹੀ ਲੱਖਾਂ ਸਿਪਾਹੀਆਂ ਨੇ ਘੇਰੀ ਹੈ। ਜੇ ਕਾਊਂਟਿੰਗ 'ਚ ਪਈਏ ਨਾ, ਕੋਈ 8-10 ਫੁੱਟ 'ਚ ਵੀ ਇੱਕ ਬੰਦਾ ਗਿਣੀਏ, ਕੁਝ ਘੋੜਿਆਂ ਸਮੇਤ ਕੁਝ ਉੱਦਾਂ ਹੀ, ਕੋਈ 5-700 ਹਜ਼ਾਰ ਏਕੜ 'ਚ 10 ਲੱਖ ਫੌਜ ਆ ਜਾਂਦੀ, ਕੋਈ ਬਹੁਤੀ ਜਗ੍ਹਾ ਨਹੀਂ ਚਾਹੀਦੀ ਹੁੰਦੀ। ਖੈਰ, ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ 8 poh ਦੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਲਾਉਂਦੇ ਨੇ। ਦੀਵਾਨ ਸਜਦਾ ਹੈ। ਮੁਗਲੀਆ ਸਲਤਨਤ ਦੇ ਜਿਹੜੇ ਕਰਿੰਦੇ ਨੇ ਉਹ ਕੁਝ ਕਾਹਲੇ ਪੈ ਗਏ ਵੀ ਛੇਤੀ ਨਾਲ ਪੌੜੀਆਂ ਲਾ ਕੇ ਜੰਗ ਦਾ ਬਿਗਲ ਵੱਜਣ ਤੋਂ ਪਹਿਲਾਂ, ਜੋ ਸੂਰਜ ਚੜ੍ਹਨ ਤੇ ਵੱਜਣਾ ਹੈ, ਗੁਰੂ ਨੂੰ ਖਤਮ ਕਰ ਦਈਏ। ਤੇ ਜਿਹੜੇ ਇਹ ਆਖ ਦਿੰਦੇ ਨੇ ਨਾ ਵੀ ਇੰਨੀ ਫੌਜ ਕਿੱਥੋਂ ਆ ਸਕਦੀ ਹੈ, ਅਖੇ ਇੰਨੀ ਤੇ ਭਾਰਤ ਕੋਲ ਅੱਜ ਕੱਲ੍ਹ ਫੌਜ ਨਹੀਂ ਹੋਣੀ, ਉਦੋਂ ਕਿਵੇਂ ਹੋਈ? ਉਦੋਂ ਰਜਵਾੜੇ ਸਨ ਛੋਟੇ ਛੋਟੇ, ਹਰ ਇੱਕ ਰਜਵਾੜੇ ਨੂੰ ਦੂਜੇ ਤੋਂ ਖਤਰਾ ਹੁੰਦਾ ਸੀ, ਤੋ ਹਰ ਇੱਕ ਰਜਵਾੜੇ ਦਾ ਜ਼ੋਰ ਲੱਗਿਆ ਹੁੰਦਾ ਸੀ 10-15 ਹਜ਼ਾਰ ਫੌਜ ਰੱਖੇ। ਤੇ ਜਦੋਂ ਰਜਵਾੜਿਆਂ ਦੀ, ਸੂਬਿਆਂ ਦੀ, ਜਰਨੈਲਾਂ ਦੀ ਕਾਊਂਟਿੰਗ ਕਰੋਗੇ ਤੇ ਤੁਹਾਡੇ ਮੂੰਹੋਂ ਆਪ ਹੀ ਨਿਕਲਣਾ, ਨਹੀਂ 10 ਲੱਖ ਤੇ ਥੋੜੀ ਹੈ, ਵੱਧ ਹੋਵੇਗੀ। ਪਹਿਲਾਂ ਸਭ ਤੋਂ ਦਿੱਲੀ ਪੱਤ ਔਰੰਗਜ਼ੇਬ ਵੱਲੋਂ ਆਏ ਜਰਨੈਲ ਤੇ ਫੌਜ, ਸਭ ਤੋਂ ਵੱਡਾ ਪ੍ਰਧਾਨ ਸੈਨਾਪਤ ਖਵਾਜਾ ਮਹਿਮੂਦ, ਜਿਹਨੂੰ ਜ਼ਫਰ ਬੇਗ ਆਹਨੇ ਹੈ, ਹਜ਼ਾਰਾਂ ਫੌਜਾਂ ਲੈ ਕੇ ਆਇਆ ਹੈ। ਨਾਹਰ ਖਾਂ, ਗਨੀ ਖਾਂ, ਮੀਆਂ ਖਾਂ, ਭੂਰੇ ਖਾਂ, ਮਜੀਦ ਖਾਂ, ਜਲੀਲ ਖਾਂ। ਹੁਣ ਆ ਜਾਓ ਉੱਤਰੀ ਭਾਰਤ ਦੇ ਵੱਖ-ਵੱਖ ਸੂਬਿਆਂ ਵੱਲ। ਸੂਬਾ ਸਰਹੰਦ ਨਾਜ਼ਮ ਵਜ਼ੀਰ ਖਾਂ ਤੇ ਉਹਦੀ ਫੌਜ, ਮੁਲਤਾਨ ਦਾ ਸੂਬਾ, ਲਾਹੌਰ ਦਾ ਸੂਬਾ, ਕਸ਼ਮੀਰ ਦਾ ਸੂਬਾ, ਜਲੰਧਰ ਦਾ ਸੂਬਾ। ਹੁਣ 22 ਧਾਰ ਦੇ ਰਾਜਿਆਂ ਦੀ ਫੌਜ, 22 ਧਾਰਾ ਜਲਧਾਰਾ, ਨਦੀਆਂ ਜਦੋਂ ਵਹਿੰਦੀਆਂ ਨੇ ਨਾ, ਉਹ ਪਹਾੜਾਂ ਦੇ ਇਲਾਕੇ ਡਿਵਾਈਡ ਕਰ ਦਿੰਦੀਆਂ ਨੇ। ਇਦਾਂ 22 ਧਾਰ ਦੇ ਇਲਾਕੇ ਜਿੰਨੇ ਵੀ ਰਾਜੇ ਸਨ, ਇਹਨਾਂ ਚੋਂ 11 ਜਲੰਧਰ ਹਲਕੇ 'ਚ ਪੈਂਦੇ ਸਨ ਤੇ 11 ਹੀ ਡੂਗਰ ਹਲਕੇ ਵਿੱਚ। ਇਹ ਵੀ ਆਏ ਨੇ, ਚਾਹੇ ਰਾਜਾ ਚੰਬਾ ਆਏ, ਰਾਜਾ ਨੂਰਪੁਰ ਦੀ ਫੌਜ, ਰਾਜਾ ਗੁਲੇਰ ਦੀ ਫੌਜ, ਰਾਜਾ ਦਤਾਰਪੁਰ ਦੀ ਫੌਜ, ਰਾਜਾ ਸੀਬਾ ਦੀ ਫੌਜ, ਰਾਜਾ ਜਸਵਾਨ ਦੀ ਫੌਜ, ਰਾਜਾ ਕਾਂਗੜਾ ਦੀ ਫੌਜ, ਰਾਜਾ ਕੋਟ ਲੇਹਰ ਦੀ ਫੌਜ, ਰਾਜਾ ਬਸੋਲੀ ਦੀ ਫੌਜ, ਰਾਜਾ ਮਾਨਕੋਟ, ਰਾਜਾ ਜਸਰੋਟਾ, ਰਾਜਾ ਸਾਂਬਾ, ਰਾਜਾ ਜੰਮੂ, ਰਾਜਾ ਸ਼੍ਰੀਨਗਰ, ਗਿਣਦੇ ਜਾਓ। ਇਹਦੇ ਤੋਂ ਲਹਿਦਾ ਰੰਗੜ, ਗੁੱਜਰ, ਲੁਟੇਰੇ ਵੀ ਗੁਰੂ ਕੋਲ ਧਨ ਬੜਾ ਲੁੱਟਾਂਗੇ। ਤੇ ਜੇ ਕੱਲੇ ਕੱਲੇ ਰਜਵਾੜੇ ਕੋਲ, ਜਰਨੈਲ ਕੋਲ 10, 15, 20 ਹਜ਼ਾਰ ਫੌਜ ਵੀ ਗਿਣੀਏ ਤੇ 10 ਲੱਖ ਤੇ ਮਾਮੂਲੀ ਗੱਲ ਹੈ, ਝੱਟ ਹੀ ਹੋ ਜਾਂਦਾ ਹੈ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਇਹ ਸਭ ਕਸਮਾਂ ਤੋੜਨ ਵਾਲਿਆਂ ਦੀ ਫੌਜ ਹੈ, ਫਰੇਬੀਆਂ ਦੀ ਫੌਜ ਹੈ ਕਿ ਪੈਮਾ ਸ਼ਿਕਨ ਬੇਦਰੰਗ ਆਮਦਨ ਮਿਆਂ ਤੇਗ ਤੀਰੋ ਤੁਫੰਗ ਆਮਦਨ। ਔਰੰਗਜ਼ੇਬ, ਵੇਖਣ ਨੂੰ ਧਰਮੀ ਜਾਪਦੇ ਹੋ, ਪਰ ਸਭ ਕਸਮਾਂ ਤੋੜਨ ਵਾਲੇ ਹੋ। ਇਹ ਆਣ ਕੇ ਮੈਨੂੰ ਤੇਰੇ ਸਿਪਾਹੀ ਤੇਗਾਂ ਧੂ ਕੇ ਪੈ ਗਏ। ਜਦੋਂ ਮੈਂ ਵੇਖਿਆ ਤੀਰਾਂ ਤਲਵਾਰਾਂ ਦੇ ਨਾਲ ਆਣ ਪਏ ਨੇ, ਮੈਂ ਅਨੰਦਪੁਰ ਛੱਡਿਆ ਸੀ ਝਗੜਾ ਟਾਲਣ ਲਈ, ਪਰ ਇਹ ਫਿਰ ਮੇਰੇ ਰਸਤੇ ਵਿੱਚ ਆਏ। ਮਜਬੂਰਨ ਮੈਨੂੰ ਹਥਿਆਰ ਚੁੱਕਣਾ ਪਿਆ, ਸ਼ੌਂਕ ਨਾਲ ਨਹੀਂ ਚੁੱਕਿਆ। ਫਕੀਰ ਕਦੇ ਵੀ ਸ਼ੌਂਕ ਨਾਲ ਹਥਿਆਰ ਨਹੀਂ ਚੁੱਕਦਾ, ਲਹੂ ਡੋਲਣ ਲਈ ਨਹੀਂ ਚੁੱਕਦਾ, ਸੈਲਫ ਡਿਫੈਂਸ ਲਈ ਸ਼ਸਤਰ ਚੁੱਕਦਾ। ਆ ਜਿਹੜੀਆਂ ਸਿੰਘਾਂ ਕਿਰਪਾਨਾਂ ਪਾਈਆਂ, ਇਹ ਲੋਕਾਂ ਦੇ ਢਿੱਡ ਪਾੜਨ ਨੂੰ ਥੋੜਾ ਪਾਈਆਂ ਜਾਂ ਨਿਆਣੇ ਡਰਾਉਣ ਨੂੰ ਪਾਈਆਂ ਨਾ, ਸੈਲਫ ਡਿਫੈਂਸ ਲਈ, ਮਜ਼ਲੂਮ ਦੀ ਰੱਖਿਆ ਲਈ। ਕੋਈ ਚੜ੍ਹ ਕੇ ਆਵੇ ਫਿਰ ਸੁੱਕਾ ਨਹੀਂ ਜਾਂਦਾ, ਪਹਿਲ ਕਦੇ ਕਰਨੀ ਨਹੀਂ। ਖਾਲਸੇ ਦਾ ਸਿਧਾਂਤ ਹੈ ਔਰ ਜ਼ਫਰਨਾਮੇ 'ਚ ਇਸ ਸਿਧਾਂਤ ਬਾਰੇ ਲਿਖਿਆ, ਬਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਗੁਰੂ ਗੋਬਿੰਦ ਸਿੰਘ ਕਹਿੰਦੇ ਔਰੰਗਜ਼ੇਬ, ਲਾਚਾਰ ਹੋ ਕੇ ਮੈਂ ਹਥਿਆਰ ਚੁੱਕੇ, ਮੈਨੂੰ ਵੀ ਪੂਰੀ ਤਿਆਰੀ ਦੇ ਨਾਲ ਮੈਦਾਨੇ ਜੰਗ ਵਿੱਚ ਭੱਥਾ ਤੀਰਾਂ ਨਾਲ ਭਰ ਕੇ, ਮੋਢੇ ਤੇ ਤੁਫੰਗ ਰਫਲ ਟੰਗ ਕੇ, ਹੱਥ ਤਲਵਾਰ ਲੈ ਕੇ ਆਉਣਾ ਪਿਆ, ਕਿਉਂਕਿ ਪ੍ਰੇਮ ਦੀ ਭਾਸ਼ਾ ਤੂੰ ਤੇ ਤੇਰੀ ਫੌਜ ਨਹੀਂ ਸਮਝਦੇ। ਤੇ ਜਦੋਂ ਪ੍ਰੇਮ ਦੀ ਭਾਸ਼ਾ ਦੁਸ਼ਮਣ ਨਹੀਂ ਸਮਝਦਾ, ਉਦੋਂ ਹਥਿਆਰ ਉਠਾਉਣਾ ਪੈਂਦਾ ਹੈ। ਤੋ ਇਹ ਬਹੁਤ ਘਮਸਾਨ ਦਾ ਯੁੱਧ ਮੱਚਣ ਵਾਲਾ ਹੈ ਤੇ ਸਭ ਤੋਂ ਪਹਿਲਾਂ ਪੌੜੀ ਲਾ ਕੇ ਨਾਹਰ ਖਾਂ ਚੜ੍ਹਿਆ।
ਗੁਰੂ ਗੋਬਿੰਦ ਸਿੰਘ ਦਾ ਇੱਕ ਤੀਰ ਆ ਕੇ ਛਾਤੀ ਵਿੱਚ ਵੱਜਾ। ਇਦਾਂ ਪੁੱਠਾ ਹੋ ਕੇ ਪੌੜੀ ਤੋਂ ਧਰਤੀ ਤੇ ਨਾਹਰ ਖਾਂ ਡਿੱਗਾ, ਜਿੱਦਾਂ ਮਹਿਲ ਤੋਂ ਮੁਨਾਰਾ ਡਿੱਗਦਾ ਹੈ, ਗੁੰਬਜ ਡਿੱਗਦਾ ਹੈ। ਹਾਹਾਕਾਰ ਮਚ ਗਈ ਫੌਜ ਦੇ ਵਿੱਚ। ਗਨੀ ਖਾਂ ਚੜਿਆ ਗੁਰੂ ਗੋਬਿੰਦ ਸਿੰਘ ਨੂੰ ਮਾਰਨੇ ਦੇ ਲਈ। ਪਾਤਸ਼ਾਹ ਨੇ ਗੁਰਜ ਮਾਰਿਆ ਸਿਰ ਵਿੱਚ ਤੇ ਸਿਰ ਦੀ ਮਿੱਝ ਇਦਾਂ ਉੱਡੀ ਹੈ ਜਿਵੇਂ ਸ੍ਰੀ ਕ੍ਰਿਸ਼ਨ ਮੜਕਾ ਭੰਨੇ ਦੇ ਵਿੱਚੋਂ ਮੱਖਣ ਉੱਡਦਾ ਹੈ। ਇਹ ਵੀ ਧਰਤੀ ਤੇ ਡਿੱਗ ਪਿਆ। ਜ਼ਫਰ ਬੇਗ, ਖਵਾਜਾ ਮਹਿਮੂਦ, ਮੁਗਲਿਆ ਸਲਤਨਤ ਦਾ ਪ੍ਰਧਾਨ ਸੈਨਾਪਤ, ਇਹ ਪੌੜੀ ਚੜਿਆ ਗੁਰੂ ਗੋਬਿੰਦ ਸਿੰਘ ਨੂੰ ਮਾਰਨੇ ਦੇ ਲਈ। ਚਿਹਰੇ ਦਾ ਝਲਕਾਰਾ ਵੇਖਿਆ ਸਾਹਮਣੇ ਤੇ ਡਰਦਾ ਹੀ ਪੌੜੀ ਤੋਂ ਥੱਲੇ ਡਿੱਗ ਪਿਆ, ਕੰਧ ਦੇ ਸਾਏ ਓਹਲੇ ਲੁਕ ਗਿਆ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੋ ਸ਼ੇਰ ਲਿਖੇ ਨੇ ਇਹਦੇ ਲਈ। ਮਹਾਰਾਜ ਲਿਖਦੇ ਨੇ ਕਿ ਆ ਖਵਾਜਾ ਮਰਦੂਦ ਸਾਹੇ ਦੀਵਾਰ, ਨਿਆਮਦ ਬਾ ਮੈਦਾਨ ਬਾ ਮਰਦਾਨੇ ਵਾਰ। ਉਹ ਜਿਹੜਾ ਖਵਾਜਾ ਮਹਿਮੂਦ ਸੁਣੀਦਾ ਹੈ, ਉਹ ਮਹਿਮੂਦ ਕਾਹਦਾ? ਉਹ ਮਰਦੂਦ ਨਿਕਲਿਆ, ਕਾਇਰ ਨਿਕਲਿਆ, ਡਰਦਾ ਮੇਥੋਂ ਮਰਦਾਂ ਵਾਂਗੂ ਸਾਹਮਣੇ ਨਾ ਆਇਆ ਤੇ ਕੰਧ ਦੇ ਓਹਲੇ ਲੁਕ ਗਿਆ। ਗੁਰਦੇਵ ਕਹਿੰਦੇ, ਦਰੇਗਾ ਅਗਰ ਰੂਏ ਓ ਦੀਦ ਮੇ, ਆ ਯਕ ਤੀਰ ਲਾਚਾਰ ਬਖਸ਼ੀਦ ਮੇ। ਕਿਧਰੇ ਮੈਨੂੰ ਝਲਕ ਵਿਖਾ ਦਿੰਦਾ ਤੇ ਇੱਕ ਤੀਰ ਮੈਂ ਉਹਦੀ ਛਾਤੀ ਨੂੰ ਬਖਸ਼ ਦਿੰਦਾ, ਉਹਨੂੰ ਸਵਰਗ ਪਹੁੰਚਾ ਦਿੰਦਾ, ਪਰ ਕਾਇਰ ਨਿਕਲਿਆ, ਮੇਰੇ ਸਾਹਮਣੇ ਟਿਕਿਆ ਨਾ। ਗਨੀ ਖਾਂ ਮਾਰਿਆ ਗਿਆ, ਨਾਹਰ ਖਾਂ ਮਾਰਿਆ ਗਿਆ, ਤਿਲਮਿਲਾ ਉੱਠਿਆ ਵਜ਼ੀਰ ਖਾਂ, ਇੱਕੇ ਵਾਰ ਐਸਾ ਹੱਲਾ ਕਰੋ ਗੁਰੂ ਗੋਬਿੰਦ ਸਿੰਘ ਮਿਟਾ ਦਿਓ। ਕਹਿੰਦੇ ਫਿਰ ਗੁਰੂ ਨੇ ਤੀਰਾਂ ਦੀ ਵਰਖਾ ਕੀਤੀ। ਡਰਦੇ ਹੋਏ ਮੁਗਲਿਆ ਸਲਤਨਤ 22 ਧਾਰ ਦੀਆਂ ਫੌਜਾਂ ਦੇ ਸਿਪਾਹੀ ਪਿੱਛੇ ਹਟ ਗਏ। ਮਹਾਰਾਜ ਨੇ ਐਲਾਨ ਕੀਤਾ, ਹੁਣ ਸਿੰਘਾਂ ਦੇ ਜਥੇ ਗੜੀ ਚੋਂ ਬਾਹਰ ਨਿਕਲਣ। ਪਹਿਲਾ ਜਥਾ ਲੈ ਕੇ ਭਾਈ ਹਿੰਮਤ ਸਿੰਘ, ਪੰਜਾਂ ਪਿਆਰਿਆਂ ਚੋਂ ਇੱਕ ਮਹਾਂਪੁਰਸ਼, ਪੰਜ ਸਿੰਘ ਨੇ ਲੈ ਕੇ ਥਾਪੜਾ ਗੁਰੂ ਗੋਬਿੰਦ ਸਿੰਘ ਤੋਂ 10 ਲੱਖ ਨੰਗੀ ਤਲਵਾਰ ਤੇ ਨੱਚਣ ਲਈ ਬਾਹਰ ਹੋ ਗਿਆ। ਹਜ਼ਾਰਾਂ ਦੇ ਆਹੂ ਲਾਹੁੰਦੇ ਹੋਏ ਇਹ ਸੂਰਮੇ ਤੱਤਾਂ 'ਚ ਤੱਤ ਮਿਲਾ ਗਏ। ਰੂਹਾਂ ਨੇ ਉਡਾਰੀ ਲਾਈ ਤੇ ਸਿੱਧੀਆਂ ਗੁਰੂ ਗੋਬਿੰਦ ਸਿੰਘ ਦੇ ਨਿਰਗੁਣ ਸਰੂਪ ਵਿੱਚ ਮਿਲ ਗਈਆਂ।
ਦੂਸਰਾ ਜਥਾ ਗਿਆ, ਉਹ ਵੀ ਸਿੰਘ ਸ਼ਹੀਦ ਹੋ ਗਏ। 17-18 ਵਰਿਆਂ ਦੇ ਦਰਮਿਆਨ ਉਮਰ ਹੈ ਬਾਬਾ ਅਜੀਤ ਸਿੰਘ ਦੀ। ਗਲ ਵਿੱਚ ਪਾ ਕੇ ਪੱਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ, ਛਤਰੀ ਧਰਮ ਹੈ, ਸੂਰਮਿਆਂ ਦਾ ਕਰਮ ਹੈ, ਇਨਸਾਨੀਅਤ ਲਈ ਧਰਮ ਲਈ ਲੜਨਾ, ਥਾਪੜਾ ਦਿਓ, ਮੈਂ ਮੈਦਾਨੇ ਜੰਗ ਵਿੱਚ ਜਾ ਕੇ ਸ਼ਹਾਦਤ ਦੀ ਅਵਧੀ ਪਾਵਾਂ ਤੇ ਮੈਨੂੰ ਤੁਹਾਡੇ ਨਿਰਗੁਣ ਸਰੂਪ ਦੀ ਗੋਦ ਮਿਲ ਜਾਵੇ। ਬਾਣੀ ਚ ਆਉਂਦਾ ਨਾ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਜਿਹੜਾ ਗੁਰੂ ਨੂੰ ਸਿਰ ਭੇਟ ਕਰਦਾ ਅੰਕ ਸਮਾਉਂਦਾ ਹੈ, ਵਾਹਿਗੁਰੂ ਦੀ ਗੋਦ ਮਿਲਦੀ ਹੈ। ਸਿਰ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹੈ ਮਨ ਮਤ, ਮੇਰੀ ਮਤ, ਅਹੰਕਾਰ। ਜਿਹਨੇ ਇਹ ਭੇਟ ਕੀਤਾ ਉਹਨੂੰ ਸੰਤ ਆਂਹਦੇ ਨੇ, ਗੁਰੂ ਦੀ ਮੱਤ ਤੇ ਚੱਲਿਆ, ਉਹ ਪ੍ਰਵਾਨ ਹੈ ਗੁਰੂ ਦੀ ਗੋਦ ਵਿੱਚ। ਦੂਸਰਾ ਜਿਹਨੇ ਪ੍ਰਤੱਖ ਸਥੂਲ ਸਰੀਰ ਭੇਟ ਕੀਤਾ ਧਰਮ ਲਈ, ਉਹ ਗੁਰੂ ਦੀ ਗੋਦ ਵਿੱਚ ਪ੍ਰਵਾਨ ਹੈ। ਖੈਰ, ਬਾਬਾ ਅਜੀਤ ਸਿੰਘ ਜਦੋਂ ਆਗਿਆ ਲੈਣ ਲੱਗੇ ਤੇ ਭਾਈ ਦਇਆ ਸਿੰਘ, ਧਰਮ ਸਿੰਘ, ਸੰਗਤ ਸਿੰਘ ਆਦਿਕ ਪੰਜ ਸਿੰਘ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਅੱਗੇ ਹੱਥ ਜੋੜਦੇ ਨੇ, ਮਹਾਰਾਜ, ਇਹ vadde sahibzade ਤੁਹਾਡੇ ਤੋਂ ਬਾਅਦ ਗੁਰਤਾ ਗੱਦੀ ਦੇ ਵਾਰਸ ਬਣਨਗੇ, ਇਹਨਾਂ ਨੂੰ ਸ਼ਹੀਦ ਨਾ ਕਰਵਾਓ, ਦੋਵਾਂ ਸਾਹਿਬਜ਼ਾਦਿਆਂ ਨੂੰ ਲੈ ਕੇ ਗੜ੍ਹੀ ਚੋਂ ਨਿਕਲੋ। ਅਰਦਾਸ ਕੀਤੀ, ਹੁਕਮ ਨਹੀਂ ਹੋ ਸਕਦਾ ਗੁਰੂ ਨੂੰ, ਅੱਗੇ ਜਾ ਕੇ ਤੁਹਾਨੂੰ ਸਮਝਾਵਾਂਗਾ। ਚਾਹੇ ਪੰਜ ਪਿਆਰੇ ਨੇ, ਚਾਹੇ ਗੁਰੂ ਕਾ ਪੰਥ ਹੈ, ਸਿੱਖ ਜਗਤ ਵਿੱਚੋਂ ਗੁਰੂ ਨੂੰ ਹੁਕਮ ਨਹੀਂ ਕੋਈ ਕਰ ਸਕਦਾ, ਸਿਰਫ ਬੇਨਤੀ ਹੈ। ਹਾਂ, ਪੰਜਾਂ ਪਿਆਰਿਆਂ ਦਾ ਹੁਕਮ ਸਿੱਖਾਂ ਨੂੰ ਸਿਰ ਮੱਥੇ ਮੰਨਣਾ ਪੈਂਦਾ ਹੈ, ਸਾਨੂੰ ਝੁਕਣਾ ਪੈਂਦਾ, ਉਹ ਪੰਥ ਦੇ ਸਿਰਮੌਰ ਨੇ, ਪਰ ਗੁਰੂ ਤੋਂ ਵੱਡਾ ਕੋਈ ਨਹੀਂ ਇਸ ਰੂਹੇ ਜ਼ਮੀਨ ਤੇ। ਤੇ ਉੱਥੇ ਕੀ ਕਿਹਾ ਜਾਂਦਾ? ਕਰੋ ਅਰਦਾਸ ਆਪਣੇ ਸਤਿਗੁਰ ਪਾਸ। ਗੁਰੂ ਗ੍ਰੰਥ ਸਾਹਿਬ ਕਹਿੰਦੇ ਤਰਲਾ ਲਿਆ ਜਾਂਦਾ। ਭਾਈ ਦਇਆ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ, ਭਾਈ ਦਇਆ ਸਿੰਘ, ਤੁਹਾਡੇ ਨੂੰ ਪਹਿਲਾਂ ਬਾਬਾ ਅਜੀਤ ਸਿੰਘ ਨੇ ਬੇਨਤੀ ਕੀਤੀ ਹੈ, ਉਹਦੀ ਅਰਦਾਸ ਕਬੂਲ, ਤੁਹਾਡੀ ਅੱਜ ਕਬੂਲ ਨਹੀਂ ਹੋਈ। ਮੈਂ ਬਗਾਨੇ ਪੁੱਤ ਸ਼ਹੀਦ ਕਰਵਾ